ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ ਪਾਸਟਰ ਬਜਿੰਦਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਹੈ। ਜੀ ਹਾਂ, ਜਿਸ ਫੈਸਲੇ ਨੂੰ ਲੈ ਕੇ, ਫੈਸਲੇ ਦੀ ਘੜੀ ਨੂੰ ਲੈ ਕੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ। ਪਹਿਲਾਂ ਫੈਸਲਾ ਰਾਖਵਾਂ ਰੱਖਿਆ ਗਿਆ ਸੀ, ਮੋਹਾਲੀ ਕੋਰਟ ਦੇ ਵਿੱਚ ਜਿਹੜਾ ਸੁਣਵਾਈ ਹੋਈ ਸੀ, ਤਾਂ ਹੁਣ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਹੈ। ਜੀ ਹਾਂ, 7 ਸਾਲ ਬਾਅਦ ਜੋ ਪੀੜਤਾ ਜਿਹੜੀ ਹੈ, 7 ਸਾਲ ਜਿਸ ਨੇ ਇੰਤਜ਼ਾਰ ਕੀਤਾ, ਅੱਜ ਉਸ ਦੀ ਮਿਹਨਤ ਨੂੰ ਜਿਹੜਾ ਫਲ ਲੱਗ ਗਿਆ, ਬੂਰ ਪੈ ਗਿਆ। ਉਸਨੇ ਜੋ ਅੱਜ ਤੱਕ ਸਿਆ ਬਰਦਾਸ਼ਤ ਕੀਤਾ, ਉਸ ਨੂੰ ਅੱਜ ਉਸ ਦਾ ਫਲ ਮਿਲ ਗਿਆ। 7 ਸਾਲ ਬਾਅਦ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਹੈ। ਜੀ ਹਾਂ, ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ ਅੱਜ ਦੇ ਦਿਨ ਤੇ। ਅੱਜ ਦੀ ਸਭ ਤੋਂ ਵੱਡੀ ਖਬਰ ਜੇ ਮੈਂ ਕਹਾਂ ਕਿ ਪਾਸਟਰ ਬਰਜਿੰਦਰ ਦੇ ਫੈਸਲੇ ਨੂੰ ਲੈ ਕੇ ਆ, ਤਾਂ ਕੋਈ ਵੱਡੀ ਗੱਲ ਨਹੀਂ ਹੋਵੇਗੀ, ਕਿਉਂਕਿ ਸਾਰੇ ਪੰਜਾਬ ਦੀਆਂ ਨਜ਼ਰਾਂ, ਪੰਜਾਬ ਤੋਂ ਬਾਹਰ ਦੇ ਲੋਕ ਜੋ ਪਾਸਟਰ ਬਰਜਿੰਦਰ ਦੇ ਚਾਹਣ ਵਾਲੇ ਨੇ ਜਾਂ ਫਿਰ ਜੋ ਉਸ ਨੂੰ ਅੱਜ ਤੱਕ ਚੈਲੰਜ ਕਰਦੇ ਆਏ ਨੇ, ਜਦੋਂ ਵੀ ਇਸ ਦੇ ਨਾਲ ਵਿਵਾਦ ਜੁੜਿਆ ਪਾਸਟਰ ਬਜਿੰਦਰ ਦੇ ਨਾਲ, ਤਾਂ ਹਰ ਕਿਸੇ ਦੀ ਨਜ਼ਰ ਜਿਹੜੀ ਆ ਅੱਜ ਦੇ ਫੈਸਲੇ ਤੇ ਟਿਕੀ ਹੋਈ ਸੀ ਕਿ ਬਜਿੰਦਰ ਨੂੰ ਆਖਿਰ ਕੋਰਟ ਕਿਹੜੀ ਸਜ਼ਾ ਸੁਣਾਵੇਗਾ। ਹਾਲਾਂਕਿ ਜੋ ਉੱਥੇ ਅੱਜ ਪਹੁੰਚੇ ਹੋਏ ਸੀ, ਗੁਰਸਿਮਰਨ ਸਿੰਘ ਮੰਡਵੀ ਜਿਹੜੇ ਉੱਥੇ ਪਹੁੰਚੇ ਹੋਏ ਸੀ, ਕਈ ਹੋਰ ਲੋਕ ਅੱਜ ਸਜ਼ਾ ਸੁਣਨ ਦੇ ਲਈ ਉੱਥੇ ਪਹੁੰਚੇ ਹੋਏ ਸੀ ਕਿ ਬਜਿੰਦਰ ਨੂੰ ਕੀ ਸਜ਼ਾ ਸੁਣਾਈ ਜਾਵੇਗੀ। ਉਹਨਾਂ ਨੇ ਕਿਹਾ ਸੀ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਅਜਿਹੇ ਬੰਦੇ ਨੂੰ ਜੋ ਧਰਮ ਦੇ ਨਾਂ ਤੇ ਕਲੰਕ ਹੋਵੇ। ਤਾਂ ਇਸ ਵੇਲੇ ਦੀ ਵੱਡੀ ਖਬਰ ਜੇ ਕਹਿ ਲਈਏ ਕਿ ਪਾਸਟਰ ਬਰਜਿੰਦਰ ਦੇ ਨਾਲ ਜੁੜੀ ਹੋਈ ਹੈ, ਉਮਰ ਕੈਦ ਦੀ ਸਜ਼ਾ ਜਿਹੜੀ ਆ ਪਾਸਟਰ ਬਜਿੰਦਰ ਨੂੰ ਹੋ ਗਈ ਆ। ਕਮੈਂਟ ਤੁਸੀਂ ਵੀ ਕਰੋ ਕਿ ਤੁਸੀਂ ਪਾਸਟਰ ਬਰਜਿੰਦਰ ਨੂੰ ਲੈ ਕੇ ਕੀ ਸੋਚਦੇ ਹੋ, ਕੀ ਤੁਸੀਂ ਉਸ ਦੇ ਸਮਰਥਕ ਹੋ? ਕਿਉਂਕਿ ਸਮਰਥਕਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਪਾਸਟਰ ਬਜਿੰਦਰ ਨੂੰ ਫਸਾਇਆ ਜਾ ਰਿਹਾ। ਅਜਿਹੀ ਕੋਈ ਗੱਲ ਨਹੀਂ, ਪਾਸਟਰ ਬਜਿੰਦਰ ਤਾਂ ਬਹੁਤ ਚੰਗਾ ਇਨਸਾਨ ਹੈ, ਪਰ ਜਿਸ ਦੇ ਨਾਲ ਬੀਤਦੀ ਹੈ, ਜਗ ਜ਼ਾਹਰ ਹੁੰਦੀ ਹੈ, ਹੱਡ ਬੀਤੀ ਹੁੰਦੀ ਹੈ, ਸਿਰਫ ਉਸੇ ਨੂੰ ਪਤਾ ਹੁੰਦਾ ਹੈ। ਕਿੰਨੇ ਹੀ ਵਿਵਾਦ ਕੁਝ ਹੀ ਦਿਨਾਂ ਦੇ ਵਿੱਚ ਪਾਸਟਰ ਬਜਿੰਦਰ ਦੇ ਨਾਲ ਜੁੜੇ ਹੋਏ ਸਾਹਮਣੇ ਆਏ। ਕਦੇ ਉਸ ਦੀ ਮਾਰ ਕੁਟਾਈ ਦੀ ਵੀਡੀਓ ਸਾਹਮਣੇ ਆਉਂਦੀ ਹੈ, ਕਦੇ ਉਹ ਕਿਸੇ ਔਰਤ ਨੂੰ ਜਲੀਲ ਕਰਦਾ ਨਜ਼ਰ ਆਉਂਦਾ ਹੈ। ਤੇ 7 ਸਾਲ ਜਿਸ ਔਰਤ ਨੇ ਇੰਤਜ਼ਾਰ ਕੀਤਾ, ਜਿਸ ਕੁੜੀ ਨੇ ਇੰਤਜ਼ਾਰ ਕੀਤਾ, ਲੜਾਈ ਲੜੀ, ਜਿਸ ਨੇ ਇਹ ਨਹੀਂ ਸੋਚਿਆ ਕਿ ਉਸ ਤੇ ਕੀ ਕੀ ਮੁਸ਼ਕਿਲਾਂ ਆਣਗੀਆਂ, ਹਾਲਾਂਕਿ ਉਸ ਨੂੰ ਡਰਾਇਆ ਧਮਕਾਇਆ ਵੀ ਗਿਆ। On Air ਤੇ ਉਸ ਦੀ ਇੱਕ ਇੰਟਰਵਿਊ ਵੀ ਸਾਹਮਣੇ ਆਈ ਸੀ। ਉਹਨਾਂ ਨੇ ਪਿਛਲੇ ਦਿਨ ਇੰਟਰਵਿਊ ਦਿੱਤੀ ਸੀ ਜਦੋਂ ਮੋਹਾਲੀ ਕੋਰਟ ਨੇ ਫੈਸਲਾ ਜਿਹੜਾ ਰਾਖਵਾਂ ਰੱਖਿਆ ਸੀ, ਪਾਸਟਰ ਬਜਿੰਦਰ ਨੂੰ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ। ਉਸ ਤੋਂ ਬਾਅਦ On Air ਦੇ ਨਾਲ ਉਹਨਾਂ ਨੇ ਖਾਸ ਗੱਲਬਾਤ ਕੀਤੀ ਸੀਗੀ, ਤਾਂ ਉਸ ਦੌਰਾਨ ਵੀ ਉਹਨਾਂ ਨੇ ਦੱਸਿਆ ਸੀ ਕਿ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ ਲਗਾਤਾਰ, ਪਰ ਉਸਨੇ ਹਾਰ ਨਹੀਂ ਮੰਨੀ। ਉਸਨੇ ਕਿਹਾ ਕਿ ਪਾਸਟਰ ਬਜਿੰਦਰ ਦੇ ਨਾਲ ਕੁਝ ਲੋਕ ਹੋਰ ਵੀ ਸੀ ਇਸ ਪੂਰੇ ਕਾਂਡ ਦੇ ਵਿੱਚ ਜੋ ਸ਼ਾਮਲ ਸੀਗੇ, ਤਾਂ ਉਹਨਾਂ ਨੂੰ ਵੀ ਉਹ ਸਜ਼ਾ ਜਿਹੜੀ ਆ ਜ਼ਰੂਰ ਦਵਾਏਗੀ। ਹਾਲਾਂਕਿ ਲੋਕਾਂ ਦੇ ਵੱਲੋਂ ਉਸ ਨੂੰ ਕਿਹਾ ਗਿਆ, ਜੋ ਪਾਸਟਰ ਦੇ ਚਹੇਤੇ ਨੇ, ਜੋ ਪਾਸਟਰ ਨੂੰ ਮੰਨਦੇ ਨੇ, ਉਹਨਾਂ ਦੇ ਵੱਲੋਂ ਉਸ ਲੜਕੀ ਨੂੰ ਕਿਹਾ ਗਿਆ ਕਿ ਇਹ ਤਾਂ ਜਬਰ ਜਨਾਹ ਦੇ ਪਰਚੇ ਕਰਵਾਉਂਦੀ ਹੈ, ਦੋਸ਼ ਜਿਹੜੇ ਆ ਉਸ ਕੁੜੀ ਤੇ ਲਗਾਏ ਗਏ ਸੀ। ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਵੇਂ ਕਹਿ ਲਈਏ ਕਿ ਕਾਨੂੰਨ ਸਭ ਦੇ ਨਾਲ ਇਨਸਾਫ ਕਰਦਾ, ਤਾਂ ਕਿਤੇ ਨਾ ਕਿਤੇ ਇਸ ਕੁੜੀ ਦੇ ਨਾਲ ਇਨਸਾਫ ਹੋਇਆ। 7 ਸਾਲ ਬਾਅਦ ਪਾਸਟਰ ਬਜਿੰਦਰ ਨੂੰ ਸਜ਼ਾ ਹੋਈ ਹੈ। ਉਮਰ ਕੈਦ ਦੀ ਸਜ਼ਾ ਜਿਹੜੀ ਆ ਪਾਸਟਰ ਬਜਿੰਦਰ ਨੂੰ ਸੁਣਾਈ ਗਈ ਹੈ। ਤਾਂ ਹਰ ਕੋਈ ਅੱਜ ਸਿਰਫ ਇਸੇ ਖਬਰ ਤੇ, ਇਸੇ ਫੈਸਲੇ ਤੇ ਨਜ਼ਰਾਂ ਟਿਕਾਈ ਬੈਠੇ ਸੀ ਕਿ ਆਖਰ ਪਾਸਟਰ ਬਜਿੰਦਰ ਨੂੰ ਕਿਹੜੀ ਸਜ਼ਾ ਜਿਹੜੀ ਆ ਕੋਰਟ ਸੁਣਾਏਗੀ। ਤਾਂ ਪਾਸਟਰ ਬਜਿੰਦਰ ਨੂੰ ਕੋਰਟ ਨੇ ਸਜ਼ਾ ਸੁਣਾਈ ਹੈ ਉਮਰ ਕੈਦ। ਜੇ ਗੱਲ ਕਰ ਲਈਏ ਪਾਸਟਰ ਬਜਿੰਦਰ ਦੇ ਵਿਵਾਦਾਂ ਦੀ, ਤਾਂ ਲਿਸਟ ਖਾਸੀ ਲੰਮੀ ਚੌੜੀ ਹੈ। ਜਦੋਂ ਤੋਂ ਪਾਸਟਰ ਬਜਿੰਦਰ ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਵਾਇਰਲ ਹੁੰਦਾ ਨਜ਼ਰ ਆਉਂਦਾ ਹੈ, ਕੁਝ ਵੀਡੀਓਜ਼ ਉਸ ਦੀਆਂ ਨਜ਼ਰ ਆਉਂਦੀਆਂ ਨੇ ਕਿ ਉਹ ਹੱਥ ਲਾਉਂਦਾ ਲੋਕਾਂ ਨੂੰ ਤੇ ਲੋਕਾਂ ਨੂੰ ਕਰੰਟ ਲੱਗਦਾ ਇੱਕਦਮ ਤੇ ਲੋਕ ਪਿੱਛੇ ਹੋ ਕੇ ਡਿੱਗ ਜਾਂਦੇ ਨੇ। ਪ੍ਰਚਾਰ ਪ੍ਰਸਾਰ ਦਾ ਜੋ ਤਰੀਕਾ ਸੀ ਪਾਸਟਰ ਬਜਿੰਦਰ ਦਾ, ਤਾਂ ਉਸ ਦੇ ਖਿਲਾਫ ਕਈ ਉਸਦੇ ਹੀ ਭਾਈਚਾਰੇ ਦੇ ਲੋਕ ਖੜੇ ਹੋਏ। ਜਦੋਂ ਵੀ ਕਿਸੇ ਨੇ ਵੀ ਪਾਸਟਰ ਬਜਿੰਦਰ ਦੇ ਨਾਲ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਸੋਸ਼ਲ ਮੀਡੀਆ ਤੇ ਅਜਿਹੀਆਂ ਵੀਡੀਓਜ਼ ਆਉਂਦੀਆਂ ਰਹਿੰਦੀਆਂ ਨੇ, ਮੈਂ ਵਾਇਰਲ ਹੋ ਗਿਆ ਤਾਂ ਕੀ ਹੋ ਗਿਆ। ਜਦੋਂ ਵੀ ਉਹਨਾਂ ਦੇ ਨਾਲ ਇਸ ਬਾਬਤ ਗੱਲ ਕੀਤੀ ਜਾਂਦੀ ਸੀ ਤਾਂ ਉਸ ਗੱਲ ਦੇ ਦੌਰਾਨ ਪਾਸਟਰ ਬਜਿੰਦਰ ਉਸ ਨੂੰ ਮੋੜ ਤੋੜ ਕੇ ਜਿਹੜਾ ਪੇਸ਼ ਕਰਦੇ ਸੀ। ਤਾਂ ਉਸ ਤੋਂ ਬਾਅਦ ਵਿਵਾਦ ਲਗਾਤਾਰ ਵਧਣੇ ਸ਼ੁਰੂ ਹੋ ਗਏ। ਜੋ ਲੋਕ ਉੱਥੇ ਆ ਕੇ ਆਪਣੀਆਂ ਤਕਲੀਫਾਂ ਦੱਸਦੇ ਸੀ, ਰੋਂਦੇ ਸੀ, ਬਾਅਦ ਦੇ ਵਿੱਚ ਉਹਨਾਂ ਦੀਆਂ ਵੀਡੀਓਜ਼ ਸਾਹਮਣੇ ਆਈਆਂ ਕਿ ਉਹਨਾਂ ਨੂੰ ਇਹ ਕਰਨ ਦੇ ਲਈ ਪੈਸੇ ਦਿੱਤੇ ਗਏ ਸੀ, ਰਾਸ਼ਨ ਦਿੱਤਾ ਗਿਆ ਸੀ, ਚੌਲ ਦਿੱਤੇ ਗਏ ਸੀ, ਆਟਾ ਦਿੱਤਾ ਗਿਆ ਸੀ, ਪੈਸੇ ਦਿੱਤੇ ਗਏ ਸੀ। ਹੁਣ ਤੱਕ ਕ੍ਰਿਸਚਨ ਧਰਮ ਦੇ ਵਿੱਚ ਜਿੰਨੇ ਵੀ ਲੋਕਾਂ ਨੇ ਪਰਿਵਰਤਨ ਕੀਤਾ, ਧਰਮ ਪਰਿਵਰਤਨ ਕੀਤਾ ਆਪਣਾ, ਉਹਨਾਂ ਦੀਆਂ ਬਹੁਤ ਸਾਰੀਆਂ ਇੰਟਰਵਿਊ ਸਾਹਮਣੇ ਆਈਆਂ। ਉਹਨਾਂ ਨੇ ਕਿਹਾ ਕਿ ਸਾਨੂੰ ਧਰਮ ਪਰਿਵਰਤਨ ਕਰਨ ਦੇ ਲਈ, ਧਰਮ ਜਿਹੜਾ ਆ ਬਦਲਣ ਦੇ ਲਈ ਪੈਸੇ ਦਿੱਤੇ ਗਏ ਸੀ, ਲੱਖਾਂ ਦਾ ਆਫਰ ਜਿਹੜਾ ਆ ਮਿਲਦਾ। ਤਾਂ ਇਹ ਲੱਖਾਂ ਦੇ ਆਫਰ ਦਿੱਤੇ ਜਾਂਦੇ ਨੇ ਤੇ ਧਰਮ ਪਰਿਵਰਤਨ ਕਰਵਾਏ ਜਾਂਦੇ ਨੇ। ਤਾਂ ਪਾਸਟਰ ਬਜਿੰਦਰ ਦੇ ਖਿਲਾਫ ਉਸਦੇ ਹੀ ਕਈ ਭਾਈਚਾਰਕ ਸਾਂਝ ਜੋ ਕ੍ਰਿਸਚਨ ਕਮਿਊਨਿਟੀ ਦੇ ਨਾਲ ਸੰਬੰਧ ਰੱਖਦੇ ਨੇ, ਉਹ ਵੀ ਉਹਨਾਂ ਦੇ ਖਿਲਾਫ ਜਿਹੜੇ ਆ ਖੜੇ ਨਜ਼ਰ ਆਏ। ਤਾਂ ਜਦੋਂ ਵੀ ਵਿਵਾਦ ਜਿਹੜਾ ਸ਼ੁਰੂ ਹੁੰਦਾ ਸੀ ਪਾਸਟਰ ਬਜਿੰਦਰ ਦਾ, ਤਾਂ ਉਸ ਦੇ ਨਾਲ ਉਹਨਾਂ ਦਾ ਵਿਵਾਦ ਹੋਰ ਜ਼ਿਆਦਾ ਵਧਦਾ ਨਜ਼ਰ ਆਉਂਦਾ ਸੀ। ਤਾਂ ਪਾਸਟਰ ਬਜਿੰਦਰ ਨੂੰ ਹੁਣ ਇੱਕ ਕੇਸ ਦੇ ਵਿੱਚ ਤਾਂ 7 ਸਾਲ ਦੀ ਸਜ਼ਾ ਹੋ ਗਈ ਹੈ, ਉਹ ਹੈ ਜਬਰ ਜਨਾਹ ਦਾ ਮਾਮਲਾ। 7 ਸਾਲ ਬਾਅਦ, ਮਾਫ ਕਰਨਾ, 7 ਸਾਲ ਬਾਅਦ ਜਬਰ ਜਨਾਹ ਦੇ ਮਾਮਲੇ ਦੇ ਵਿੱਚ ਜਿਹੜਾ ਆ ਉਹਨਾਂ ਨੂੰ ਉਮਰ ਕੈਦ ਜਿਹੜੀ ਆ ਸੁਣਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਕੋਰਟ ਨੇ ਜਦੋਂ ਫੈਸਲਾ ਰਾਖਵਾਂ ਰੱਖਿਆ ਸੀ ਤਾਂ ਉਸ ਤੋਂ ਬਾਅਦ ਪਾਸਟਰ ਬਜਿੰਦਰ ਨੂੰ ਪਟਿਆਲਾ ਦੀ ਜੇਲ੍ਹ ਦੇ ਵਿੱਚ ਜਿਹੜਾ ਆ ਉਹ ਭੇਜ ਦਿੱਤਾ ਗਿਆ ਸੀ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਪਾਸਟਰ ਬਜਿੰਦਰ ਦੇ ਜੋ ਸਮਰਥਕ ਨੇ ਉਹਨਾਂ ਦੇ ਵੱਲੋਂ ਕੀ ਪ੍ਰਤੀਕਿਰਿਆ ਦਿੱਤੀ ਜਾਵੇਗੀ, ਸੋਸ਼ਲ ਮੀਡੀਆ ਤੇ ਕਿਹੋ ਜਿਹੇ ਬਿਆਨ ਹੁਣ ਸਾਹਮਣੇ ਆਉਣਗੇ, ਕਿਸ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਸਾਹਮਣੇ ਆਉਣਗੀਆਂ। ਤੇ ਇਹ ਵੀ ਦੇਖਣਾ ਹੋਵੇਗਾ ਕਿ ਪੀੜਤਾ ਜਿਸ ਨੇ 7 ਸਾਲ ਇੰਤਜ਼ਾਰ ਕੀਤਾ, ਇਨਸਾਫ ਦਾ ਇੰਤਜ਼ਾਰ ਕੀਤਾ, ਅੱਜ ਉਹ ਖੁਸ਼ ਕਿੰਨੀ ਕੁ ਹੋਵੇਗੀ। ਪਰ ਕਿਤੇ ਨਾ ਕਿਤੇ ਖੁਸ਼ੀ ਦੇ ਨਾਲ ਉਸ ਨੂੰ ਅਫਸੋਸ ਜ਼ਰੂਰ ਹੋਵੇਗਾ ਕਿਉਂਕਿ 7 ਸਾਲ ਉਸ ਨੂੰ ਇੰਤਜ਼ਾਰ ਕਰਨਾ ਪਿਆ। ਪਰ ਕਿਤੇ ਨਾ ਕਿਤੇ ਕਾਨੂੰਨ ਨੇ ਆਪਣਾ ਫਰਜ਼ ਨਿਭਾਇਆ ਤੇ ਕਾਨੂੰਨ ਨੇ 7 ਸਾਲ ਬਾਅਦ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਤਾਂ ਇਸ ਉਮਰ ਕੈਦ ਦੀ ਸਜ਼ਾ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣਗੇ ਜਾਂ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਦੀ ਸੋਚਣਗੇ ਵੀ, ਤਾਂ ਫਿਰ ਕਿਤੇ ਨਾ ਕਿਤੇ ਉਹ ਇਸ ਫੈਸਲੇ ਨੂੰ ਜਿਹੜਾ ਆ ਮੱਦੇਨਜ਼ਰ ਦਿਮਾਗ ਦੇ ਵਿੱਚ ਜ਼ਰੂਰ ਰੱਖਣਗੇ ਕਿ ਭਾਵੇਂ 7 ਸਾਲ ਬਾਅਦ ਪਾਸਟਰ ਬਜਿੰਦਰ ਨੂੰ ਜਿਹੜਾ ਆ ਸਜ਼ਾ ਹੋਈ ਆ, ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ, ਤਾਂ ਜੇ ਉਹ ਅਜਿਹੀ ਘਟਨਾ ਨੂੰ ਕਿਤੇ ਅੰਜਾਮ ਦੇਣਗੇ ਤਾਂ ਪਾਸਟਰ ਬਜਿੰਦਰ ਵਰਗਾ ਹੀ ਉਹਨਾਂ ਦਾ ਹਾਲ ਹੋਵੇਗਾ। ਭਾਵੇਂ ਦੇਰ ਨਾਲ ਹੀ ਸਹੀ, ਪਰ ਇਨਸਾਫ ਜਿਹੜਾ ਜ਼ਰੂਰ ਮਿਲੇਗਾ, ਹਰ ਕਿਸੇ ਨੂੰ ਮਿਲੇਗਾ। ਇਹ ਕਾਨੂੰਨ ਦਾ ਅਕਸਰ ਕਹਿਣਾ ਹੁੰਦਾ ਹੈ, ਕਾਨੂੰਨੀ ਤੌਰ ਤੇ ਜਦੋਂ ਵੀ ਕੋਈ ਕਾਰਵਾਈ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਕਿ ਕਾਨੂੰਨੀ ਹਿਸਾਬ ਦੇ ਨਾਲ ਕਾਰਵਾਈ ਕਰਾਂਗੇ, ਜੋ ਬਣਦੀ ਕਾਰਵਾਈ ਹੋਵੇਗੀ ਉਸ ਨੂੰ ਅੰਜਾਮ ਦਿੱਤਾ ਜਾਵੇਗਾ। ਪਰ ਜੇ ਪਾਸਟਰ ਬਜਿੰਦਰ ਦੇ ਵਿਵਾਦਾਂ ਦੀ ਗੱਲ ਕੀਤੀ ਜਾਵੇ ਤਾਂ ਵਿਵਾਦ ਜਿਹੜੇ ਨੇ ਕਾਫੀ ਜ਼ਿਆਦਾ ਨੇ, ਉਹਨਾਂ ਦੇ ਨਾਲ ਜੁੜੇ ਹੋਏ ਨੇ। ਪਰ ਇੱਕ ਮਾਮਲੇ ਦੇ ਵਿੱਚ ਜਿਹੜਾ ਪੀੜਤਾ ਨੂੰ ਇਨਸਾਫ ਮਿਲਿਆ, 7 ਸਾਲ ਬਾਅਦ ਉਮਰ ਕੈਦ ਦੀ ਸਜ਼ਾ ਹੋਈ ਹੈ ਪਾਸਟਰ ਬਜਿੰਦਰ ਨੂੰ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਪਾਸਟਰ ਬਜਿੰਦਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਹੈ। ਜੀ ਹਾਂ, ਜਿਸ ਫੈਸਲੇ ਨੂੰ ਲੈ ਕੇ, ਫੈਸਲੇ ਦੀ ਘੜੀ ਨੂੰ ਲੈ ਕੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ। ਪਹਿਲਾਂ ਫੈਸਲਾ ਰਾਖਵਾਂ ਰੱਖਿਆ ਗਿਆ ਸੀ, ਮੋਹਾਲੀ ਕੋਰਟ ਦੇ ਵਿੱਚ ਜਿਹੜਾ ਸੁਣਵਾਈ ਹੋਈ ਸੀ, ਤਾਂ ਹੁਣ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਹੈ। ਜੀ ਹਾਂ, 7 ਸਾਲ ਬਾਅਦ ਜੋ ਪੀੜਤਾ ਜਿਹੜੀ ਹੈ, 7 ਸਾਲ ਜਿਸਨੇ ਇੰਤਜ਼ਾਰ ਕੀਤਾ, ਅੱਜ ਉਸ ਦੀ ਮਿਹਨਤ ਨੂੰ ਜਿਹੜਾ ਫਲ ਲੱਗ ਗਿਆ, ਬੂਰ ਪੈ ਗਿਆ। ਉਸਨੇ ਜੋ ਅੱਜ ਤੱਕ ਸਿਆ ਬਰਦਾਸ਼ਤ ਕੀਤਾ, ਉਸ ਨੂੰ ਅੱਜ ਉਸ ਦਾ ਫਲ ਮਿਲ ਗਿਆ। 7 ਸਾਲ ਬਾਅਦ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਹੈ। ਜੀ ਹਾਂ, ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ ਅੱਜ ਦੇ ਦਿਨ ਤੇ। ਅੱਜ ਦੀ ਸਭ ਤੋਂ ਵੱਡੀ ਖਬਰ ਜੇ ਮੈਂ ਕਹਾਂ ਕਿ ਪਾਸਟਰ ਬਰਜਿੰਦਰ ਦੇ ਫੈਸਲੇ ਨੂੰ ਲੈ ਕੇ ਆ, ਤਾਂ ਕੋਈ ਵੱਡੀ ਗੱਲ ਨਹੀਂ ਹੋਵੇਗੀ, ਕਿਉਂਕਿ ਸਾਰੇ ਪੰਜਾਬ ਦੀਆਂ ਨਜ਼ਰਾਂ, ਪੰਜਾਬ ਤੋਂ ਬਾਹਰ ਦੇ ਲੋਕ ਜੋ ਪਾਸਟਰ ਬਰਜਿੰਦਰ ਦੇ ਚਾਹਣ ਵਾਲੇ ਨੇ ਜਾਂ ਫਿਰ ਜੋ ਉਸ ਨੂੰ ਅੱਜ ਤੱਕ ਚੈਲੰਜ ਕਰਦੇ ਆਏ ਨੇ, ਜਦੋਂ ਵੀ ਇਸ ਦੇ ਨਾਲ ਵਿਵਾਦ ਜੁੜਿਆ ਪਾਸਟਰ ਬਜਿੰਦਰ ਦੇ ਨਾਲ, ਤਾਂ ਹਰ ਕਿਸੇ ਦੀ ਨਜ਼ਰ ਜਿਹੜੀ ਆ ਅੱਜ ਦੇ ਫੈਸਲੇ ਤੇ ਟਿਕੀ ਹੋਈ ਸੀ ਕਿ ਬਜਿੰਦਰ ਨੂੰ ਆਖਿਰ ਕੋਰਟ ਕਿਹੜੀ ਸਜ਼ਾ ਸੁਣਾਵੇਗਾ। ਹਾਲਾਂਕਿ ਜੋ ਉੱਥੇ ਅੱਜ ਪਹੁੰਚੇ ਹੋਏ ਸੀ, ਗੁਰਸਿਮਰਨ ਸਿੰਘ ਮੰਡਵੀ ਜਿਹੜੇ ਉੱਥੇ ਪਹੁੰਚੇ ਹੋਏ ਸੀ, ਕਈ ਹੋਰ ਲੋਕ ਅੱਜ ਸਜ਼ਾ ਸੁਣਨ ਦੇ ਲਈ ਉੱਥੇ ਪਹੁੰਚੇ ਹੋਏ ਸੀ ਕਿ ਬਜਿੰਦਰ ਨੂੰ ਕੀ ਸਜ਼ਾ ਸੁਣਾਈ ਜਾਵੇਗੀ। ਉਹਨਾਂ ਨੇ ਕਿਹਾ ਸੀ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਅਜਿਹੇ ਬੰਦੇ ਨੂੰ ਜੋ ਧਰਮ ਦੇ ਨਾਂ ਤੇ ਕਲੰਕ ਹੋਵੇ। ਤਾਂ ਇਸ ਵੇਲੇ ਦੀ ਵੱਡੀ ਖਬਰ ਜੇ ਕਹਿ ਲਈਏ ਕਿ ਪਾਸਟਰ ਬਰਜਿੰਦਰ ਦੇ ਨਾਲ ਜੁੜੀ ਹੋਈ ਆ, ਉਮਰ ਕੈਦ ਦੀ ਸਜ਼ਾ ਜਿਹੜੀ ਆ ਪਾਸਟਰ ਬਜਿੰਦਰ ਨੂੰ ਹੋ ਗਈ ਆ। ਕਮੈਂਟ ਤੁਸੀਂ ਵੀ ਕਰੋ ਕਿ ਤੁਸੀਂ ਪਾਸਟਰ ਬਰਜਿੰਦਰ ਨੂੰ ਲੈ ਕੇ ਕੀ ਸੋਚਦੇ ਹੋ, ਕੀ ਤੁਸੀਂ ਉਸ ਦੇ ਸਮਰਥਕ ਹੋ? ਕਿਉਂਕਿ ਸਮਰਥਕਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਪਾਸਟਰ ਬਜਿੰਦਰ ਨੂੰ ਫਸਾਇਆ ਜਾ ਰਿਹਾ। ਅਜਿਹੀ ਕੋਈ ਗੱਲ ਨਹੀਂ, ਪਾਸਟਰ ਬਜਿੰਦਰ ਤਾਂ ਬਹੁਤ ਚੰਗਾ ਇਨਸਾਨ ਹੈ, ਪਰ ਜਿਸ ਦੇ ਨਾਲ ਬੀਤਦੀ ਹੈ, ਜਗ ਜ਼ਾਹਰ ਹੁੰਦੀ ਹੈ, ਹੱਡ ਬੀਤੀ ਹੁੰਦੀ ਹੈ, ਸਿਰਫ ਉਸੇ ਨੂੰ ਪਤਾ ਹੁੰਦਾ ਹੈ। ਕਿੰਨੇ ਹੀ ਵਿਵਾਦ ਕੁਝ ਹੀ ਦਿਨਾਂ ਦੇ ਵਿੱਚ ਪਾਸਟਰ ਬਜਿੰਦਰ ਦੇ ਨਾਲ ਜੁੜੇ ਹੋਏ ਸਾਹਮਣੇ ਆਏ। ਕਦੇ ਉਸ ਦੀ ਮਾਰ ਕੁਟਾਈ ਦੀ ਵੀਡੀਓ ਸਾਹਮਣੇ ਆਉਂਦੀ ਹੈ, ਕਦੇ ਉਹ ਕਿਸੇ ਔਰਤ ਨੂੰ ਜਲੀਲ ਕਰਦਾ ਨਜ਼ਰ ਆਉਂਦਾ ਹੈ। ਤੇ 7 ਸਾਲ ਜਿਸ ਔਰਤ ਨੇ ਇੰਤਜ਼ਾਰ ਕੀਤਾ, ਜਿਸ ਕੁੜੀ ਨੇ ਇੰਤਜ਼ਾਰ ਕੀਤਾ, ਲੜਾਈ ਲੜੀ, ਜਿਸ ਨੇ ਇਹ ਨਹੀਂ ਸੋਚਿਆ ਕਿ ਉਸ ਤੇ ਕੀ ਕੀ ਮੁਸ਼ਕਿਲਾਂ ਆਣਗੀਆਂ, ਹਾਲਾਂਕਿ ਉਸ ਨੂੰ ਡਰਾਇਆ ਧਮਕਾਇਆ ਵੀ ਗਿਆ। On Air ਤੇ ਉਸ ਦੀ ਇੱਕ ਇੰਟਰਵਿਊ ਵੀ ਸਾਹਮਣੇ ਆਈ ਸੀ। ਉਹਨਾਂ ਨੇ ਪਿਛਲੇ ਦਿਨ ਇੰਟਰਵਿਊ ਦਿੱਤੀ ਸੀ ਜਦੋਂ ਮੋਹਾਲੀ ਕੋਰਟ ਨੇ ਫੈਸਲਾ ਜਿਹੜਾ ਰਾਖਵਾਂ ਰੱਖਿਆ ਸੀ, ਪਾਸਟਰ ਬਜਿੰਦਰ ਨੂੰ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ। ਉਸ ਤੋਂ ਬਾਅਦ On Air ਦੇ ਨਾਲ ਉਹਨਾਂ ਨੇ ਖਾਸ ਗੱਲਬਾਤ ਕੀਤੀ ਸੀਗੀ, ਤਾਂ ਉਸ ਦੌਰਾਨ ਵੀ ਉਹਨਾਂ ਨੇ ਦੱਸਿਆ ਸੀ ਕਿ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ ਲਗਾਤਾਰ, ਪਰ ਉਸਨੇ ਹਾਰ ਨਹੀਂ ਮੰਨੀ। ਉਸਨੇ ਕਿਹਾ ਕਿ ਪਾਸਟਰ ਬਰਜਿੰਦਰ ਦੇ ਨਾਲ ਕੁਝ ਲੋਕ ਹੋਰ ਵੀ ਸੀ ਇਸ ਪੂਰੇ ਕਾਂਡ ਦੇ ਵਿੱਚ ਜੋ ਸ਼ਾਮਲ ਸੀਗੇ, ਤਾਂ ਉਹਨਾਂ ਨੂੰ ਵੀ ਉਹ ਸਜ਼ਾ ਜਿਹੜੀ ਆ ਜ਼ਰੂਰ ਦਵਾਏਗੀ। ਹਾਲਾਂਕਿ ਲੋਕਾਂ ਦੇ ਵੱਲੋਂ ਉਸ ਨੂੰ ਕਿਹਾ ਗਿਆ, ਜੋ ਪਾਸਟਰ ਦੇ ਚਹੇਤੇ ਨੇ, ਜੋ ਪਾਸਟਰ ਨੂੰ ਮੰਨਦੇ ਨੇ, ਉਹਨਾਂ ਦੇ ਵੱਲੋਂ ਉਸ ਲੜਕੀ ਨੂੰ ਕਿਹਾ ਗਿਆ ਕਿ ਇਹ ਤਾਂ ਜਬਰ ਜਨਾਹ ਦੇ ਪਰਚੇ ਕਰਵਾਉਂਦੀ ਹੈ, ਦੋਸ਼ ਜਿਹੜੇ ਆ ਉਸ ਕੁੜੀ ਤੇ ਲਗਾਏ ਗਏ ਸੀ।
ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਵੇਂ ਕਹਿ ਲਈਏ ਕਿ ਕਾਨੂੰਨ ਸਭ ਦੇ ਨਾਲ ਇਨਸਾਫ ਕਰਦਾ, ਤਾਂ ਕਿਤੇ ਨਾ ਕਿਤੇ ਇਸ ਕੁੜੀ ਦੇ ਨਾਲ ਇਨਸਾਫ ਹੋਇਆ। 7 ਸਾਲ ਬਾਅਦ ਪਾਸਟਰ ਬਜਿੰਦਰ ਨੂੰ ਸਜ਼ਾ ਹੋਈ ਹੈ। ਉਮਰ ਕੈਦ ਦੀ ਸਜ਼ਾ ਜਿਹੜੀ ਆ ਪਾਸਟਰ ਬਜਿੰਦਰ ਨੂੰ ਸੁਣਾਈ ਗਈ ਹੈ। ਤਾਂ ਹਰ ਕੋਈ ਅੱਜ ਸਿਰਫ ਇਸੇ ਖਬਰ ਤੇ, ਇਸੇ ਫੈਸਲੇ ਤੇ ਨਜ਼ਰਾਂ ਟਿਕਾਈ ਬੈਠੇ ਸੀ ਕਿ ਆਖਰ ਪਾਸਟਰ ਬਜਿੰਦਰ ਨੂੰ ਕਿਹੜੀ ਸਜ਼ਾ ਜਿਹੜੀ ਆ ਕੋਰਟ ਸੁਣਾਏਗੀ। ਤਾਂ ਪਾਸਟਰ ਬਜਿੰਦਰ ਨੂੰ ਕੋਰਟ ਨੇ ਸਜ਼ਾ ਸੁਣਾਈ ਹੈ ਉਮਰ ਕੈਦ। ਜੇ ਗੱਲ ਕਰ ਲਈਏ ਪਾਸਟਰ ਬਜਿੰਦਰ ਦੇ ਵਿਵਾਦਾਂ ਦੀ, ਤਾਂ ਲਿਸਟ ਖਾਸੀ ਲੰਮੀ ਚੌੜੀ ਹੈ। ਜਦੋਂ ਤੋਂ ਪਾਸਟਰ ਬਜਿੰਦਰ ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਵਾਇਰਲ ਹੁੰਦਾ ਨਜ਼ਰ ਆਉਂਦਾ ਹੈ, ਕੁਝ ਵੀਡੀਓਜ਼ ਉਸ ਦੀਆਂ ਨਜ਼ਰ ਆਉਂਦੀਆਂ ਨੇ ਕਿ ਉਹ ਹੱਥ ਲਾਉਂਦਾ ਲੋਕਾਂ ਨੂੰ ਤੇ ਲੋਕਾਂ ਨੂੰ ਕਰੰਟ ਲੱਗਦਾ ਇੱਕਦਮ ਤੇ ਲੋਕ ਪਿੱਛੇ ਹੋ ਕੇ ਡਿੱਗ ਜਾਂਦੇ ਨੇ। ਪ੍ਰਚਾਰ ਪ੍ਰਸਾਰ ਦਾ ਜੋ ਤਰੀਕਾ ਸੀ ਪਾਸਟਰ ਬਜਿੰਦਰ ਦਾ, ਤਾਂ ਉਸ ਦੇ ਖਿਲਾਫ ਕਈ ਉਸਦੇ ਹੀ ਭਾਈਚਾਰੇ ਦੇ ਲੋਕ ਖੜੇ ਹੋਏ। ਜਦੋਂ ਵੀ ਕਿਸੇ ਨੇ ਵੀ ਪਾਸਟਰ ਬਜਿੰਦਰ ਦੇ ਨਾਲ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਸੋਸ਼ਲ ਮੀਡੀਆ ਤੇ ਅਜਿਹੀਆਂ ਵੀਡੀਓਜ਼ ਆਉਂਦੀਆਂ ਰਹਿੰਦੀਆਂ ਨੇ, ਮੈਂ ਵਾਇਰਲ ਹੋ ਗਿਆ ਤਾਂ ਕੀ ਹੋ ਗਿਆ। ਜਦੋਂ ਵੀ ਉਹਨਾਂ ਦੇ ਨਾਲ ਇਸ ਬਾਬਤ ਗੱਲ ਕੀਤੀ ਜਾਂਦੀ ਸੀ ਤਾਂ ਉਸ ਗੱਲ ਦੇ ਦੌਰਾਨ ਪਾਸਟਰ ਬਜਿੰਦਰ ਉਸ ਨੂੰ ਮੋੜ ਤੋੜ ਕੇ ਜਿਹੜਾ ਪੇਸ਼ ਕਰਦੇ ਸੀ। ਤਾਂ ਉਸ ਤੋਂ ਬਾਅਦ ਵਿਵਾਦ ਲਗਾਤਾਰ ਵਧਣੇ ਸ਼ੁਰੂ ਹੋ ਗਏ। ਜੋ ਲੋਕ ਉੱਥੇ ਆ ਕੇ ਆਪਣੀਆਂ ਤਕਲੀਫਾਂ ਦੱਸਦੇ ਸੀ, ਰੋਂਦੇ ਸੀ, ਬਾਅਦ ਦੇ ਵਿੱਚ ਉਹਨਾਂ ਦੀਆਂ ਵੀਡੀਓ ਸਾਹਮਣੇ ਆਈਆਂ ਕਿ ਉਹਨਾਂ ਨੂੰ ਇਹ ਕਰਨ ਦੇ ਲਈ ਪੈਸੇ ਦਿੱਤੇ ਗਏ ਸੀ, ਰਾਸ਼ਨ ਦਿੱਤਾ ਗਿਆ ਸੀ, ਚੌਲ ਦਿੱਤੇ ਗਏ ਸੀ, ਆਟਾ ਦਿੱਤਾ ਗਿਆ ਸੀ, ਪੈਸੇ ਦਿੱਤੇ ਗਏ ਸੀ। ਹੁਣ ਤੱਕ ਕ੍ਰਿਸਚਨ ਧਰਮ ਦੇ ਵਿੱਚ ਜਿੰਨੇ ਵੀ ਲੋਕਾਂ ਨੇ ਪਰਿਵਰਤਨ ਕੀਤਾ, ਧਰਮ ਪਰਿਵਰਤਨ ਕੀਤਾ ਆਪਣਾ, ਉਹਨਾਂ ਦੀਆਂ ਬਹੁਤ ਸਾਰੀਆਂ ਇੰਟਰਵਿਊ ਸਾਹਮਣੇ ਆਈਆਂ। ਉਹਨਾਂ ਨੇ ਕਿਹਾ ਕਿ ਸਾਨੂੰ ਧਰਮ ਪਰਿਵਰਤਨ ਕਰਨ ਦੇ ਲਈ, ਧਰਮ ਜਿਹੜਾ ਆ ਬਦਲਣ ਦੇ ਲਈ ਪੈਸੇ ਦਿੱਤੇ ਗਏ ਸੀ, ਲੱਖਾਂ ਦਾ ਆਫਰ ਜਿਹੜਾ ਆ ਮਿਲਦਾ। ਤਾਂ ਇਹ ਲੱਖਾਂ ਦੇ ਆਫਰ ਦਿੱਤੇ ਜਾਂਦੇ ਨੇ ਤੇ ਧਰਮ ਪਰਿਵਰਤਨ ਕਰਵਾਏ ਜਾਂਦੇ ਨੇ। ਤਾਂ ਪਾਸਟਰ ਬਜਿੰਦਰ ਦੇ ਖਿਲਾਫ ਉਸਦੇ ਹੀ ਕਈ ਭਾਈਚਾਰਕ ਸਾਂਝ ਜੋ ਕ੍ਰਿਸਚਨ ਕਮਿਊਨਿਟੀ ਦੇ ਨਾਲ ਸੰਬੰਧ ਰੱਖਦੇ ਨੇ, ਉਹ ਵੀ ਉਹਨਾਂ ਦੇ ਖਿਲਾਫ ਜਿਹੜੇ ਆ ਖੜੇ ਨਜ਼ਰ ਆਏ। ਤਾਂ ਜਦੋਂ ਵੀ ਵਿਵਾਦ ਜਿਹੜਾ ਸ਼ੁਰੂ ਹੁੰਦਾ ਸੀ ਪਾਸਟਰ ਬਜਿੰਦਰ ਦਾ, ਤਾਂ ਉਸ ਦੇ ਨਾਲ ਉਹਨਾਂ ਦਾ ਵਿਵਾਦ ਹੋਰ ਜ਼ਿਆਦਾ ਵਾਧਾ ਨਜ਼ਰ ਆਉਂਦਾ ਸੀ। ਤਾਂ ਪਾਸਟਰ ਬਜਿੰਦਰ ਨੂੰ ਹੁਣ ਇੱਕ ਕੇਸ ਦੇ ਵਿੱਚ ਤਾਂ 7 ਸਾਲ ਦੀ ਸਜ਼ਾ ਹੋ ਗਈ ਹੈ, ਉਹ ਹੈ ਜਬਰ ਜਨਾਹ ਦਾ ਮਾਮਲਾ। 7 ਸਾਲ ਬਾਅਦ, ਮਾਫ ਕਰਨਾ, 7 ਸਾਲ ਬਾਅਦ ਜਬਰ ਜਨਾਹ ਦੇ ਮਾਮਲੇ ਦੇ ਵਿੱਚ ਜਿਹੜਾ ਆ ਉਹਨਾਂ ਨੂੰ ਉਮਰ ਕੈਦ ਜਿਹੜੀ ਆ ਸੁਣਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਕੋਰਟ ਨੇ ਜਦੋਂ ਫੈਸਲਾ ਰਾਖਵਾਂ ਰੱਖਿਆ ਸੀ ਤਾਂ ਉਸ ਤੋਂ ਬਾਅਦ ਪਾਸਟਰ ਬਜਿੰਦਰ ਨੂੰ